ਲਓ ਜੀ ਦੋਸਤੋ, ਤੁਹਾਨੂੰ ਬਈ ਪੂਰੀਆਂ ਤਸੱਲੀਆਂ।
ਆਹ ਦੇ ਸਾਹਮਣੇ
ਲਓ ਜੀ ਮਿੱਤਰੋ, ਇਹਦੇ ਉੱਤੇ ਕੀ ਤਸੱਲੀ ਚਾਹੀਦੀ ਹੈ ਤੁਹਾਨੂੰ? ਲਓ, ਬਿਲਕੁਲ ਸੁੱਕਾ ਦੋਸਤੋ, ਕਰ ਸਕਦੇ ਹੋ ਜੀ ਚੈੱਕ।
ਇੱਥੇ ਲੈ ਲਓ।
ਠੀਕ ਹੈ ਜੀ। ਅੱਜ 735 ਤੁਹਾਨੂੰ ਦਿਖਾਵਾਂਗੇ ਬਈ ਜੀ, ਪੂਰੀ ਡਿਟੇਲ ਦੇਵਾਂਗੇ ਬਈ ਜੀ, ਕੀ ਮਾਡਲ ਹੈ, ਕੀ ਰੇਟ ਆ ਤੇ ਕੀ ਇੰਜਨ ਗੇਅਰ ਦੀ ਕੰਡੀਸ਼ਨ ਵਿੱਚ ਪਈ ਹੈ। ਤਾਂ ਮਾਲਕ ਨਾਲ ਸਾਰੀ ਗੱਲਬਾਤ ਕਰਾਂਗੇ ਇਹਨਾਂ ਦੀਆਂ ਬਈ ਜੀ। ਆਪਾਂ ਪਿਛਲੀ ਤੋਂ ਪਿਛਲੀ ਮੰਡੀ ਤੇ ਵੀਡੀਓ ਪਾਈਆਂ ਸੀ Swaraj 735 ਪਹਿਲਾਂ ਤੇ ਇਸ ਵਾਰ ਵੀ Swaraj 735 ਹੈ। ਤਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਨਾਮ ਜੀ, ਪਿੰਡ ਦਾ ਨਾਮ ਜੀ?
ਬਾਈ ਜੀ ਦਰਸ਼ਨ ਸਿੰਘ ਦਾ ਨਾਮ, ਪਿੰਡ ਪੱਕਾ ਕਲਾਂ ਜੀ।
ਅੱਛਾ ਜੀ, ਆਪਾਂ ਇਹ ਪਿਛਲੀ ਤੋਂ ਪਿਛਲੀ ਵਾਰ Swaraj 735 ਤੁਹਾਡੇ ਕੋਲ ਵੀਡੀਓ ਪਾਈ ਸੀ, ਵਿਕ ਗਿਆ ਸੀਗਾ।
ਹਾਂ, ਉਹ ਵੇਚਿਆ ਸੀ ਬਾਈ ਜੀ।
ਇਸ ਵਾਰ ਹੋਰ ਲਿਆਂਦਾ ਜੀ ਇੱਕ?
ਆਹ ਹੋਰ ਲੈਂਦਾ ਬਾਈ ਜੀ।
ਅੱਛਾ ਜੀ, ਕੀ ਕੰਡੀਸ਼ਨ ਪਈ ਆ?
96 ਮਾਡਲ ਹੈ ਬਾਈ ਜੀ।
ਅੱਛਾ, 98 ਮਾਡਲ ਹੈ ਜੀ।
ਹਾਂਜੀ ਹਾਂਜੀ।
ਅੱਛਾ ਜੀ।
ਮਗਲੇ ਟਾਇਰ ਅਪੋਲੋ ਦੇ ਬਾਈ ਜੀ 90 ਪੈਸੇ ਹੈ, ਅਗਲੇ ਤੋਂ ਜ਼ਿਆਦਾ ਹੀ ਪਏ ਬਾਈ ਜੀ।
ਅੱਛਾ ਜੀ, ਅੱਗੇ ਵਾਲੇ।
ਹਾਂਜੀ, ਇੰਜਨ ਬਿਲਕੁਲ ਓਕੇ ਹੈ ਜੀ, ਟਾਇਰ ਵਧੀਆ ਹੈ, ਬੈਟਰੀ ਨਵੀਂ ਹੈ ਜੀ।
ਹਾਂਜੀ, ਟਾਇਰ ਵਧੀਆ ਪਏ ਦੋਸਤੋ, ਵੇਖ ਸਕਦੇ ਹੋ ਬਾਈ ਜੀ, ਕੱਚੇ ਟਾਇਰ ਪਏ ਆ ਅਪੋਲੋ ਦੇ ਕੰਪਨੀ ਦੇ, ਕੋਈ ਸੁੱਕੇ ਨਹੀਂ ਕਿਤੋਂ, ਤਾਂ ਬੇਦਾਗ ਟਾਇਰ ਹੈ ਹਨਾ ਜੀ।
ਹਾਂਜੀ ਹਾਂ ਬਾਈ, ਉਹਦਾ ਹੀ ਓਰੀਜਨਲ ਹੀ ਹੈ, ਕਿਤੋਂ ਰਿਮ ਰੁਮ ਗਲੇ ਨਹੀਂ ਬਾਈ ਜੀ, ਕਿਤੋਂ ਮਡਗਾੜ ਨਹੀਂ ਗਲੇ, ਓਰੀਜਨਲ ਹੀ ਹੈ ਬਾਈ।
ਅੱਛਾ ਜੀ, ਮਗਰਾੜ ਵੀ ਓਰੀਜਨਲ ਹੈ, ਨਾਲ ਦੇ ਆ।
ਹਾਂਜੀ, ਬਾਕੀ ਰੰਗ ਓਰੀਜਨਲ ਹੀ ਹੈ ਬਾਈ ਸਾਰਾ।
ਅੱਛਾ ਜੀ, ਜਿੰਨਾ ਵੀ ਪਿਆ ਠੀਕ ਹੈ ਜੀ।
ਹਾਂਜੀ ਹਾਂ, ਰਿਮਾਂ ਰੁਮਾਂ ਦੇ ਕਿਤੇ ਗਲੇ ਨਹੀਂ, ਮਡਗਾੜ ਨਹੀਂ, ਸਾਫ ਹੈ ਬਾਈ ਜੀ।
ਤਾਂ ਡੰਡਾ ਫੱਟੀ ਬਿਲਕੁਲ ਨਾਲ ਆ, ਡੰਡਾ ਫੱਟੀ ਨਾਲ ਆ ਜੀ।
ਹਾਂ, ਡੰਡਾ ਪੱਟੀ ਨਾਲ ਆ ਬਾਈ ਜੀ।
ਅੱਛਾ ਅੱਛਾ ਜੀ, ਬਾਕੀ ਬੈਟਰੀ ਵਗੈਰਾ?
ਹਾਂਜੀ ਹਾਂਜੀ। ਬੈਟਰੀ ਨਵੀਂ ਆ ਬਾਈ ਜੀ ਬਿਲਕੁਲ।
ਅੱਛਾ ਜੀ, ਇੰਜਨ ਗੇਅਰ ਜੀ?
ਹਾਂਜੀ ਹਾਂਜੀ। ਇੰਜਨ ਵੀ ਰੋਕਿਆ ਜੀ ਸਹੀ ਸਾਰਾ ਕੁਛ, ਇੰਜਨ ਵੀ ਵਧੀਆ, ਬਲੋ ਸਲੋ ਹੈ ਨਹੀਂ ਬਾਈ ਜੀ। ਸਟਾਰਟ ਕਰਕੇ ਦਿਖਾ ਦਿੰਦੇ ਤੁਹਾਨੂੰ, ਠੀਕ ਹੈ।
ਅੱਛਾ ਜੀ, ਬਲੋ ਸ਼ਲੋ ਹੈ ਨਹੀਂ ਜਮਾ ਵੀ।
ਹਾਂਜੀ ਹਾਂ। ਨਾ ਬਾਈ ਜੀ, ਬਿਲਕੁਲ ਹੀ ਨਹੀਂ।
ਅੱਛਾ ਜੀ, ਓਕੇ ਰਿਪੋਰਟ ਆ।
ਹਾਂਜੀ ਹਾਂਜੀ ਹਾਂ।
ਕਿਸਾਨ ਭਰਾ ਜੇ ਘਰੇ ਲੈ ਕੇ ਆ ਵਾਹੁਣ ਵਾਸਤੇ ਕੰਮ ਕਰਦਾ ਤਾਂ ਰੁਪਈਆ ਨਹੀਂ ਲਾਉਣਾ ਪੈਂਦਾ, ਤਸੱਲੀ ਹੈ ਤੁਹਾਡੀ ਇਹ।
ਬਾਕੀ ਲੈ ਕੇ ਜਾ ਸਕਦਾ ਬਾਈ ਜੀ ਆਪਣੇ। ਨਹੀਂ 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 ਲਾਉਣਾ ਪੈਂਦਾ ਬਾਈ ਜੀ। ਹਾਂਜੀ ਹਾਂਜੀ।
ਚਲੋ ਇੱਕ ਵਾਰ ਦਿਖਾਓ ਜਰੂਰ ਸਟਾਰਟ ਕਰਕੇ ਸਾਡੇ ਦਰਸ਼ਕ ਵੀਰਾਂ ਨੂੰ। ਦੋਸਤੋ ਫਿਰ ਆਪਾਂ ਰੇਟ ਵਗੈਰਾ ਦੀ ਗੱਲਬਾਤ ਕਰਦੇ ਹਾਂ। ਲਓ ਵੀ ਮਿੱਤਰੋ, ਕਿਤੋਂ ਬਲੋ ਸ਼ਲੋ ਨਹੀਂ, ਦੇਖ ਸਕਦੇ ਹੋ, ਕੋਈ ਧੂੰਆਂ ਨਹੀਂ ਵਿਖਾਉਂਦਾ ਟਰੈਕਟਰ। ਕਰੋ ਜੀ ਚੈੱਕ। ਲਓ, ਬਿਲਕੁਲ ਸੁੱਕਾ ਦੋਸਤੋ, ਕਰ ਸਕਦੇ ਹੋ ਜੀ ਚੈੱਕ।
ਇੱਥੇ ਲੈ ਲਓ।
ਠੀਕ ਹੈ ਜੀ, ਬਿਲਕੁਲ
ਬਾਕੀ ਸਾਫ ਆ ਬਿਲਕੁਲ ਵਿੱਚੋਂ।
ਬਿਲਕੁਲ ਸੁੱਕਾ ਪਿਆ ਇੰਜਨ, ਕਿਤੋਂ ਲੀਕ ਸ਼ੇਕ ਨਹੀਂ ਦੋਸਤੋ।
ਐ ਨਹੀਂ ਲੱਗਦਾ ਹੈਗਾ ਜੀ ਵਿੱਚ ਕਿਤੇ। ਬਾਕੀ ਆਹ ਦੇਖੋ ਤੁਹਾਡੇ ਸਾਹਮਣੇ ਆਹ ਦੇਖੋ, ਕੁੜਤੇ ਨਾਲ ਬੂਝ ਦਿੰਦਾ ਬਾਈ ਜੀ।
ਸੁੱਕੇ ਕੱਪੜੇ ਨਾਲ ਪੂੰਝਿਆ ਤੇ ਸਾਫ਼ ਹੋਇਆ ਟਰੈਕਟਰ, ਉਹ ਗੱਲ ਆ ਦੋਸਤੋ। ਲਓ ਜੀ ਦੋਸਤੋ, ਤੁਹਾਨੂੰ ਬਈ ਪੂਰੀਆਂ ਤਸੱਲੀਆਂ।
ਆਹ ਦੇਖੋ ਸਾਹਮਣੇ
ਲਓ ਜੀ ਮਿੱਤਰੋ, ਇਹਦੇ ਉੱਤੇ ਕੀ ਤਸੱਲੀ ਚਾਹੀਦੀ ਹੈ ਤੁਹਾਨੂੰ? ਵਾਕਿਆ ਚ ਜੀ, ਵਾਕਿਆ ਚ।
ਲਓ ਜੀ, ਇੱਕ ਵਾਰ ਬੰਦ ਕਰ ਦਿੰਦੇ ਹੋ, ਫਿਰ ਆਪਾਂ ਤੁਹਾਨੂੰ ਸਮਾਰ ਕੇ ਇਹਦੇ ਰੇਟ ਵਗੈਰਾ ਦੀ ਗੱਲਬਾਤ ਕਰਦੇ ਹਾਂ ਵੀ ਕੀ ਰੇਟ ਰੱਖਿਆ ਹੋਇਆ। ਹਾਂਜੀ, ਤਾਂ ਜੀ ਮਾਡਲ ਕਿੰਨਾ ਕਿਹਾ ਜੀ ਤੁਸੀਂ ਇਹ?
1998 ਮਾਡਲ ਹੈ ਬਾਈ ਜੀ।
ਅੱਛਾ ਜੀ, ਤਾਂ ਜੀ ਹੁਣ ਆ ਗਈ ਗੱਲ ਰੇਟ ਤੇ।
ਤੇ ਹਾਂਜੀ
ਰੇਟ ਜੀ ਜਿਵੇਂ ਇਸ ਵਾਰ ਤਲਵੰਡੀ ਸਾਬੋ ਮੰਡੀ ਦੇ ਵਿੱਚ ਬਹੁਤ ਮੰਦਾ ਪਿਆ ਖੜਾ ਹੈ ਨਾ, ਕਿਉਂ ਕਿਸਾਨ ਭਰਾ ਉਲਝੇ ਪਏ ਆ ਕੰਮਾਂ ਕਾਰਾਂ ਦੇ ਵਿੱਚ।
ਹਾਂਜੀ ਹਾਂ ਬਾਈ ਜੀ, ਹਾਂ।
ਤਾਂ ਜੀ ਫਿਰ ਜੀ ਤੁਸੀਂ ਮੰਦੇ ਹਿਸਾਬ ਦੇ ਨਾਲ ਰੇਟ ਕਿਸਾਨ ਭਰਾਵਾਂ ਵਾਸਤੇ ਮੰਦਾ ਹੀ ਦੱਸਣਾ।
ਮੁੱਲ ਤਾਂ ਬਾਈ ਜੀ 1,52,000 ਹੈ ਜੀ, ਤੇ ਆਪਾਂ 40,000 ਰੁਪਏ ਦਾ ਦੇਵਾਂਗੇ ਮੌਕੇ ਤੇ। ਹਾਂਜੀ, ਮੌਕੇ ਤੇ 40,000 ਛੱਡ ਦਿਆਂਗੇ, ਵਾਹ ਕੇ ਬੰਦਾ ਟਰੈਕਟਰ ਜਾ ਸਕਦਾ।
ਮੌਕੇ ਤੇ ਖਿੱਚ ਕੇ ਦੱਸਿਆ ਰੇਟ ਜੀ।
ਹਾਂ, ਖਿੱਚ ਕੇ ਬਾਈ ਜੀ।
ਅੱਛਾ ਜੀ, ਕਿ ਮਾਨਤਾਨ ਦੀ ਰੱਸੀ ਰਿਆਸ
ਆ ਜਾਂਦਾ ਕੋਈ ਮਾਨਤਾਨ ਦਾ ਕੋਈ 1000 2000 ਹੋਰ ਹੋ ਜਾਂਦਾ ਬਾਈ, ਜਦੋਂ ਹੁਣ ਸੌਦਾ ਹੋਊਗਾ ਹਨਾ, 2-4 ਹਜ਼ਾਰ ਇੱਧਰ ਉੱਧਰ ਹੋ ਵੀ ਜਾਂਦਾ ਮੌਕੇ।
ਹੋ ਵੀ ਜਾਂਦਾ।
ਹਾਂਜੀ ਹਾਂਜੀ, ਤੇ ਲਖੀਰ ਖਿੱਚ ਦਾ ਸੌਦਾ ਨਹੀਂ ਹੁੰਦਾ ਬਾਈ ਜੀ।
ਠੀਕ ਹੈ ਜੀ, ਹਾਂਜੀ ਬਿਲਕੁਲ ਜੀ।
ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਹੈ ਜੀ।
ਇੱਕ ਗੱਲ ਹੈ ਜੀ, ਮਾਲਕਾਂ ਦੀ ਇਹ ਕੰਡੀਸ਼ਨ ਹੈ, ਸ਼ਰਤ ਹੀ ਲਾ ਸਕਦੇ ਹੋ, ਆਪਾਂ ਕਹਿ ਸਕਦੇ ਹਾਂ ਵੀ ਦੂਰ ਤੋਂ ਫੋਨ ਨਾ ਕਰਨਾ, ਹਨਾ।
ਹਾਂਜੀ ਹਾਂ, ਬਠਿੰਡੇ ਤੋਂ ਬਾਈ ਜੀ 100-150 ਕਿਲੋਮੀਟਰ ਦੇ ਵਿੱਚ ਵਿੱਚ ਹੁਣ ਫਿਰ ਬੰਦਾ ਦਾ ਹੁਣ ਬਾਹਰੋਂ ਆਉਣ ਲੱਗ ਜਾਂਦਾ ਫੋਨ, ਵਿਚਾਰਿਆਂ ਨੂੰ ਇੰਨੀ ਵਾਰ ਖਰਚਾ ਪੈਂਦਾ ਜੀ, ਐਵੇਂ ਆਪਾਂ ਅਗਲੇ ਦੀ ਭਕਾਈ ਕਰਾ ਦਈਏ ਹਨਾ।
ਕਿੰਨੇ ਕਿਲੋਮੀਟਰ ਤੋਂ ਕਿਹਾ ਤੁਸੀਂ? ਬਿਲਕੁਲ ਜੀ, ਪਹਿਲਾਂ ਆਪਾਂ ਵੀਡੀਓ ਪਾਈ ਸੀ, ਕਿੱਥੋਂ ਫੋਨ ਆਏ ਸੀ?
ਹਾਂ, ਉੱਤਰ ਪ੍ਰਦੇਸ਼ ਤੋਂ ਜੀ।
ਦੂਰੋਂ ਦੂਰੋਂ ਬਹੁਤ ਫੋਨ ਆਏ ਦੋਸਤੋ।
ਹਾਂਜੀ, ਜੰਮੂ ਤੋਂ, ਕਸ਼ਮੀਰ ਤੋਂ, ਹਿਮਾਚਲ ਤੋਂ।
ਹਾਂਜੀ, ਤਾਂ ਕਰਕੇ ਦੋਸਤੋ ਵੀ ਨੇੜੇ ਦਰਾਜੇ ਵਾਲੇ ਫੋਨ ਕਰਨ ਤੇ ਦੂਰ ਨੇੜੇ ਦੂਰੋਂ ਦੂਰੋਂ ਨਾ ਆਉਣ ਬਾਈ ਜੀ, ਕਿਉਂਕਿ
ਆ ਬਠਿੰਡੇ ਤੋਂ 100-150 ਕਿਲੋਮੀਟਰ ਦੇ ਏਰੀਏ ਦਾ ਹੀ ਹੋਵੇ ਬਾਈ ਜੀ ਹਨਾ।
ਠੀਕ ਹੈ ਜੀ, ਬਿਲਕੁਲ ਜੀ,
ਹਾਂਜੀ, ਕਿਉਂ ਐਵੇਂ ਅਗਲੇ ਦੀ ਭਕਾਈ ਹੁੰਦੀ ਇੰਨੀ ਵਾਟ ਆਊਗਾ ਜੀ।
ਬਿਲਕੁਲ ਜੀ।
ਹਾਂਜੀ
ਸੀ ਦੋਸਤੋ, ਸਾਰਾ ਤੁਹਾਨੂੰ ਰਿਵਿਊ ਦਵਾਇਆ Swaraj 735 ਦਾ। ਤਾਂ ਬਾਈ ਜੀ 1,40,000 ਰੁਪਇਆ ਲਾਸਟ ਡਿਮਾਂਡ ਹੈ ਭਰਾਵਾਂ ਦੀ।
ਹਾਂ, ਬਸ ਮੌਕੇ ਤੇ ਇੰਨੇ ਦਾ ਸੌਦਾ ਹੋਊ ਬਾਈ ਜੀ, ਕਿਉਂ ਬੰਦਾ ਆਵੇ ਵੀ ਫਿਰ ਅਗਲੇ ਭਕਾਈ ਹੋਵੇ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਇਹ ਸੀ Swaraj 735 ਬਾਰੇ ਤੁਹਾਨੂੰ ਪੂਰੀ ਡਿਟੇਲ ਲੈ ਕੇ ਦਿੱਤੀ। ਜੇਕਰ ਖਰੀਦਣ ਦੇ ਚਾਹਵਾਨ ਹੋ ਤਾਂ ਮਾਲਕਾਂ ਨਾਲ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਜਾ ਕੇ ਤੁਸੀਂ ਡਾਇਰੈਕਟ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ।
ਠੀਕ।